ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਅੱਜ ਮੈਂ ਇਹ ਆਪਣਾ ਨਾਈਟ ਸੂਟ ਮੈਂ ਕਿਹਾ ਅਲਟਰਨੇਟ ਇਹਨੂੰ ਕਰ ਲਾਂ। ਇਹਦਾ ਜਿਹੜਾ ਉਹ ਲੋਵਰ ਆ, ਉਹਦੀ ਲੈਂਥ ਬਹੁਤ ਆ। ਕੰਮ ਕੁਮ ਕਰਦਾ ਸਾਰਾ ਕਰ ਹਟੇ ਆ ਤੇ ਹਜੇ ਟਾਈਮ ਕੁਛ ਵੀ ਨਹੀਂ ਹੋਇਆ, ਗਿਆਰਾਂ ਕੁ ਵਜੇ ਆ। ਤੇ ਇਹਦੀ ਲੈਂਥ ਛੋਟੀ ਕਰਕੇ ਫਿਰ ਤਿਆਰ ਹੁੰਨੇ ਆ। ਅੱਜ ਜਾਣਾ ਜੀ ਮਾਰਕੀਟ, ਓਨਾ ਚਿਰ ਇਹ ਪਾ ਲੈਂਦੇ ਆ, ਜਾਣ ਲੱਗੇ ਸੂਟ ਵਗੈਰਾ ਦੇਖ ਲਾਂਗੇ। ਅੱਜ ਦਿਲ ਵੀ ਤੱਕ ਤੱਕ ਕਰਦਾ। ਅੱਜ ਮਨਵੀਰ ਦਾ plus two the I think result ਆ ਅੱਜ। ਮਨਵੀਰ ਆ ਗਿਆ? ਆ ਗਿਆ, ਆ ਗਿਆ। ਆਵਾਜ਼ ਆਉਂਦੀ ਬੁਲਟ ਦੀ ਆਉਂਦੀ ਆ। ਇਹ ਕਿੱਦਾਂ ਧੁੱਪੇ ਬੈਠੀਆਂ ਨੇ?
ਆਪੇ ਤਾਂ ਹੋਰ ਕਿਸੇ ਦਾ ਲੰਘਿਆ।
ਪਗੀ, ਇੱਧਰ ਬੈਠ ਜਾ ਆ ਕੇ ਬੋਰੀ ਤੇ।
ਆਪੇ ਬੈਠੀ ਉਹ ਘੁੱਗੇ ਦੇ।
ਆ ਜਾ ਇੱਧਰ ਬੋਰੀ ਤੇ। ਮੈਂ ਕਿੱਦਾਂ ਬੈਠੀ ਧੁੱਪੇ।
ਇੱਥੇ ਆ ਜਾ।
ਬੈਠ ਜਾ ਇੱਥੇ ਬੋਰੀ ਤੇ, ਉੱਥੇ ਕਿਉਂ ਬੈਠੀ ਆ? ਮੈਨੂੰ ਸਾਰਾ ਪਤਾ। ਬੋਰੀ ਤੇ ਬੈਠ ਜਾ। ਤੁਸੀਂ ਤਾਂ ਦੋਨੇ ਇੱਦਾਂ ਧੁੱਪੇ ਬੈਠੀਆਂ ਜਿੱਦਾਂ ਸਿਆਲ ਆ ਗਿਆ ਹੁੰਦਾ।
ਹੋਰ ਮੈਂ ਤਾਂ ਮਾਸੀ ਹੁਣ ਸ਼ਾਮੇ ਹੋਈ ਆ।
ਇੱਥੇ ਬਹਿ ਤਾਂ। ਅੱਗੇ ਤੇਰੇ ਉਹਨੂੰ ਕੀ ਕਹੀਦਾ, ਉਹ ਹੋਏ ਹੋਏ ਆ ਅਲਰਜੀ ਜੀ, ਤੇ ਬਹਿ ਜਾਂਦੀ ਉਦਾਂ ਹੀ। ਜਾਣਾ ਸ਼ਹਿਰ ਪਗੀ ਤੂੰ? ਅਸੀਂ ਸ਼ਹਿਰ ਚੱਲੇ ਆ, ਮੈਂ ਤਾਂ ਮਨੀ। ਤੂੰ ਜਾਣਾ ਸ਼ਹਿਰ? ਨੱਕ ਤੇ ਫੇਰ ਇਹਦੇ ਹੋਇਆ ਉਹ ਸਿੱਕਰੀ ਜਿਹੀ ਕਿੰਨੀ ਪਗੀ ਦੇ। ਮੈਂ ਕਿਹਾ ਮਨੀ ਆਈ ਜਾਵੇ। ਚਿੜੀਆਂ ਆਉਂਦੀਆਂ, ਮੈਂ ਕਿਹਾ ਮੈਂ ਪਹਿਲਾਂ ਪਹਿਲਾਂ ਉਹਨਾਂ ਦੇ ਘਰ ਲਾਵਾਂ ਇੱਥੇ ਚਿੜੀਆਂ ਦੇ। ਅਚੜਾ ਤਾਂ ਗੰਜਾ ਹੀ ਹੋ ਗਿਆ। ਮੇਲ ਭਾਵਾਂ ਜਾਨਵਰਾਂ ਵਿੱਚ ਆ, ਭਾਵਾਂ ਇਨਸਾਨਾਂ ਦੇ ਵਿੱਚ ਆ, ਬੰਦਾ ਗੰਜਾ ਹੋ ਹੀ ਜਾਂਦਾ। ਮੈਂ ਕਿਹਾ ਇੱਧਰ ਤਿੰਨ ਘਰ ਵਾਲੀਆਂ, ਚਿੜਾ ਵੀ ਗੰਜਾ ਹੋ ਗਿਆ ਵਿਚਾਰਾ। ਇਹ ਵੀ ਕਹਿੰਦਾ ਹੁਣ ਤਿੰਨ ਤਿੰਨ ਘਰ ਵਾਲੀਆਂ ਦਾ ਮੈਂ ਧਿਆਨ ਰੱਖਦਾ, ਗੰਜਾ ਨਹੀਂ ਹੋਣਾ ਹੋਰ ਕੀ ਹੋਣਾ ਫਿਰ। ਆਏ ਹਾਏ, ਸਿਰ ਦੇ ਇਹਦੇ ਤਾਂ ਸਾਰੇ ਵਾਲ ਉੱਡ ਗਏ ਇੱਕ ਪਾਸਿਓਂ ਚਿੜੇ ਦੇ। ਦੇਖਿਓ, ਆਦੇ ਆਦੇ ਇਹ ਚਿੜਾ ਜੀ ਇਹਦੇ ਵਿੱਚ ਮੇਲ, ਇਹ ਗੰਜਾ ਹੋ ਗਿਆ। ਇਹ ਆ ਗਿਆ ਨੰਨੂ ਸ਼ਹਿਰੋਂ। ਹਜੇ ਰਿਜ਼ਲਟ ਪਤਾ ਨਹੀਂ ਚੜਿਆ ਕਿ ਨਹੀਂ, ਨੈੱਟ ਤੇ ਨਿਕਲਿਆ ਹੀ ਨਹੀਂ ਹਜੇ। ਹੁਣ ਦੇਖਦੇ ਆ ਵੈਬਸਾਈਟ ਖੋਲ ਕੇ। ਸੋਹਣੇ ਆ ਨਾ? ਦਿਖਾਈ। ਇਹ ਮਨੀ ਨੇ ਆਰਡਰ ਕੀਤੇ ਸੀ ਗੱਡੀ ਦੀ, ਗੱਡੀ ਵਾਸਤੇ। ਪਾਣੀ ਸੋਕ ਲੈਂਦਾ ਹੋਣਾ ਇਹ, ਹਨਾ?
ਹਾਂਜੀ।
ਨਾਈਸ ਆ। ਤਿੰਨ ਆ?
ਹੂੰ।
ਦੋ ਰੱਖ ਲਈ ਨਾ, ਤਿੰਨੇ ਨਾਲ ਵਾਲੀ। ਦੇਖ ਇਹਦੀਆਂ ਬਾਹਾਂ ਦਾ ਰੰਗ ਵੀ ਕਿੱਦਾਂ ਉੱਡ ਜਾਂਦਾ, ਕਾਲਾ ਹੋ ਜਾਂਦਾ, ਟੈਨਿੰਗ ਕਿੰਨੀ ਹੋ ਗਈ ਤੇਰੇ। ਇਹ ਬੁਲਟ ਤੇ ਚਲੇ ਜਾਂਦੇ ਪਰ ਫਾਇਦਾ ਕੋਈ ਨਹੀਂ ਇਹਦਾ।
ਮੈਂ ਤੈਨੂੰ ਕਹਿੰਦੀ ਹੁੰਦੀ, ਬੁਲਟ ਵੇਸਟੇਜ ਆਫ ਮਨੀ। ਨਾ ਇਨਸਾਨ ਬੁਲਟ ਦੇ ਉੱਤੇ, ਖਾਸ ਕਰ ਲੇਡੀਜ਼ ਜਦੋਂ ਜਾਂਦੀਆਂ ਬੁਲਟ 'ਤੇ, ਜਿੱਦਾਂ ਮੈਂ ਇਹਦੇ ਨਾਲ ਚੱਲ ਜਾ। ਜਦ ਇਹਨੇ ਬੁਲਟ ਲਿਆ ਨਾ, ਮੇਰੇ ਖਿਆਲ 'ਚ ਮੈਂ ਇਹਦੇ ਨਾਲ ਦੋ ਵਾਰੀ ਬੈਠੀ ਹੋਣੀ, ਉਹ ਵੀ ਪਿੰਡ ਵਿੱਚ ਹੀ, ਬੈਂਕ ਵਗੈਰਾ ਗਈ। ਮਾਰਕੀਟ ਮੈਂ ਨਾ ਕਦੀ ਬੁਲਟ 'ਤੇ ਗਈ ਨਹੀਂ। ਮੈਨੂੰ ਇੱਦਾਂ ਲੱਗਦਾ ਰਹਿੰਦਾ ਆ ਕੋਈ ਫਾਇਦਾ ਹੀ ਨਹੀਂ, ਨਾ ਇਹਦੇ ਉੱਤੇ ਆਪਾਂ ਕੋਈ ਚੀਜ਼ ਖਰੀਦ ਕੇ ਨਾਲ ਰੱਖ ਸਕਦੇ ਆ, ਨਾ ਉਹ ਬਹਿਣਾ ਕੰਫਰਟੇਬਲ, ਇੰਨਾ ਅਨਕੰਫਰਟੇਬਲ ਜਿਹਾ ਫੀਲ ਹੁੰਦਾ ਰਹਿੰਦਾ। ਇਸ ਕਰਕੇ ਮੈਨੂੰ ਤਾਂ ਇੱਦਾਂ ਲੱਗਦਾ ਉਹਦਾ ਪੈਸਾ ਬਰਬਾਦ ਕਰਨਾ, ਉਹ ਤੋਂ ਚੰਗਾ ਬੰਦਾ ਸੈਕਿੰਡ ਹੈਂਡ ਗੱਡੀ ਲੈ ਲਵੇ। ਸਹੀ ਕਿ ਨਹੀਂ?
ਨਹੀਂ।
Bullet wastage of money. ਇਹ ਜੀ ਹੋ ਗਿਆ ਆਪਾਂ ਰੈਡੀ। ਅੱਜ ਮਾਰਕੀਟ ਜਾਣਾ। ਮੈਂ ਆਪਣੇ ਸੂਟ ਸਟਿਚ ਕਰਨੇ ਦਿੱਤੇ ਹੋਏ ਸੀ, ਦੋ ਤਿੰਨ, ਦੋ ਦਿੱਤੇ ਹੋਏ ਸੀਗੇ, ਇੱਕ ਦੇਖੂੰਗੀ ਲੈ ਕੇ ਆਉਂਗੀ ਮੈਂ, ਤਾਂ ਕਰਕੇ ਮਾਰਕੀਟ 'ਚ। ਇਹ ਸੂਟ ਮੈਂ ਬਹੁਤ ਪਾਇਆ, ਬਟ ਮੈਨੂੰ ਬਹੁਤ ਪਸੰਦ ਆ। ਇਹ ਮੈਂ ਆਪ ਸਟਿਚ ਕੀਤਾ, ਖੁਦ ਸਟਿਚ ਕੀਤਾ ਸੀ ਮੈਂ ਉਹ। ਦੇਖੂੰਗੀ ਗਾਂਹ ਹੋਰ ਜਿਹੜੇ ਉਹ ਆਪ ਸਟਿਚ ਕਰੂੰ। ਮੈਂ ਆਪ ਕੀਤਾ ਸੀ ਪਿਛਲੀਆਂ ਗਰਮੀਆਂ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਜੀ ਮਾਰਕੀਟ ਨੂੰ ਤੇ ਲੈ ਆਈਏ ਆਪਣੇ ਸੂਟ। ਇਹ ਮੇਰੇ ਨਾ ਧੁੱਪ ਨਾਲ ਅਲਰਜੀ ਹੋ ਗਈ ਆ। ਮੈਂ ਧੁੱਪੇ ਕੰਮ ਕਰ ਲੈਂਦੀ ਹਾਂ, ਬਟ ਮੇਰੇ ਨਾ ਇੱਦਾਂ ਅਲਰਜੀ ਹੋ ਜਾਂਦੀ ਆ। ਉਹਦੇ ਨਾਲ ਮੈਂ ਡਾਕਟਰ ਨੂੰ ਦਿਖਾ ਕੇ ਆਉਂਗੀ। ਤੇ ਬਾਏ, ਟਾਟਾ, ਅਸੀਂ ਚੱਲੇ ਸ਼ਹਿਰ। ਜਾਣਾ ਜਾਣਾ, ਬਾਏ। ਉਹਨੂੰ ਪਤਾ ਚੱਲੇ ਆ ਅਸੀਂ ਫੇ। ਬਾਏ,
ਨੱਟ ਕੇ ਚੜ੍ਹਦੀ ਆ।
ਚੱਲੀਏ ਜੀ। ਆ ਨਿਆਣੇ ਪਤੰਗ ਦੇਖੀ, ਪਤੰਗ ਨੂੰ ਆਨ ਦੇਖਦੇ, ਇਹ ਨਹੀਂ ਵੀ ਅਸੀਂ ਕੁਛ ਵੱਜ ਜੂ ਸਾਡੇ ਵਿੱਚ। ਮਨੀ, ਦੱਸ ਤੇਰੀ ਕੀ ਫੀਲਿੰਗ ਹੈ, ਅੱਜ ਤੇਰਾ ਰਿਜ਼ਲਟ ਆਉਣਾ?
ਕੁਛ ਨਹੀਂ ਕਹਿ ਸਕਦਾ।
ਮੈਂ ਨਾ ਮਨੀ ਦੇ ਡੈਡੀ ਨੂੰ ਛੇੜਦੀ ਸੀ, ਮੈਂ ਕਿਹਾ ਜੇ ਤਾਂ ਮਨੀ ਵਧੀਆ ਨੰਬਰ ਲੈ ਕੇ ਪਾਸ ਹੋ ਗਿਆ ਫੇਰ ਮੇਰਾ ਮੁੰਡਾ, ਜੇ ਮਨੀ ਠੀਕ ਠੀਕ ਨੰਬਰ ਲੈ ਕੇ ਪਾਸ ਹੋਇਆ, ਮੈਂ ਕਿਹਾ ਫੇਰ ਤੁਹਾਡਾ ਮੁੰਡਾ। ਦੇਖੋ ਬਾਜ਼ਾਰ 'ਚ ਸ਼ਾਂਤੀ ਆ ਅੱਜ, ਸ਼ਾਂਤੀ। ਮੈਨੂੰ ਲੱਗਦਾ ਵੀਆਈਪੀ ਪਰਸਨ ਆਉਣਾ ਸੀ ਨਾ ਮਨਵੀਰ, ਹਨਾ ਮਨਵੀਰ? ਅੱਜ ਰਿਜ਼ਲਟ ਆਉਣਾ ਤਾਂ ਸ਼ਾਂਤੀ ਲੱਗਦੀ ਮੈਨੂੰ, ਹਨਾ?
ਪੇਪਰ ਪੈਂਦੇ ਆਉਂਦੇ ਨੇ।
ਅੱਜ ਅੱਜ ਜਿਹੜਾ ਜਿਹੜਾ ਫੇਲ ਹੋਇਆ ਨਾ, ਉਹਦੇ ਉਹਦੇ ਅੱਜ ਨਾ ਘਰੇ ਜਰਾ ਜੂਤ ਪਤਾਨ ਹੁੰਦਾ ਹੋਣ ਦਿਆ ਹੋਣਾ। ਅਜੇ ਮਨੀ ਦਾ ਦੇਖਦੇ ਕੀ ਬਣਦਾ। ਚਾਰ ਵਜੇ ਆ ਗਏ ਜੀ ਅਸੀਂ ਸ਼ਹਿਰ। ਪਹਿਲਾਂ ਲੈ ਆਈਏ ਆਪਦੇ ਸੂਟ।
ਮਣੀ ਇੱਥੇ ਦੇਖਿਓ ਡੋਰੀਆਂ ਜਿਹੜੀਆਂ ਹੁੰਦੀਆਂ। ਇੱਥੇ ਆਏ ਆ ਜੀ ਅਸੀਂ ਬਰਤਨ ਲੈਣ, ਕੈਟਲ ਲੈਣ ਆਏ ਆ, ਜਿਹ 'ਚ ਚਾਹ ਗਰਮ ਰਹਿੰਦੀ ਆ ਮੇਲੇ ਵਾਸਤੇ। ਦੇਖਦੇ ਆ ਪੰਜ ਲੀਟਰ ਵਾਲੀ ਲੈਂਦੇ ਕਿ ਦਸ ਵਾਲੀ। ਹਜੇ ਬਾਹਰ ਵਲੌਗ ਬਣਾਉਣ ਲੱਗੇ, ਸ਼ਰਮ ਆਉਂਦੀ।
ਪੰਜ ਦੀ ਮੰਗੀ ਉਹਨਾਂ ਨੇ।
ਇਹ ਦਸ ਦੀ ਆ ਬਸ। ਟੈਪ ਫਿਰ ਲਗਾ ਕੇ ਦਵਾਂਗੇ ਨਾ?
ਟੈਬ ਵਿੱਚ ਹੀ ਆ, ਚਾਬੀ ਵੀ ਵਿੱਚ ਹੀ ਆ।
ਹੂੰ।
ਟੈਬ ਵੀ ਵਿੱਚ ਹੀ ਨਲਕਾ
ਕਿੰਨਾ ਕੁ ਟਾਈਮ ਗਰਮ ਰਹਿ ਜਾਂਦੀ ਇਹਦੇ ਵਿੱਚ ਚਾਹ?
ਜੇ ਇੱਕ ਵਾਰ ਪੂਰੀ ਉਬਲਦੀ ਭਰ ਕੇ ਰੱਖੀ ਨਾ, ਸੱਤ ਅੱਠ ਘੰਟੇ, ਦਸ ਘੰਟੇ।
ਛੇ ਸੱਤ ਵੀ ਕੱਢ ਜਵੇ ਬਹੁਤ ਆ ਇੰਨਾ ਟਾਈਮ ਦੀ।
ਦਸ ਘੰਟੇ ਘੱਟੋ ਘੱਟ। ਟੂਟੀ ਕਿੰਨੇ ਆ? ਟੂਟੀ ਭਾਜੀ ਵਿੱਚ ਪਿਛਲੇ ਪਈ ਹੈ, ਚਾਬੀ ਵਿੱਚ ਵੀ ਆ, ਕੱਸ ਵੀ ਆਰਾਮ ਨਾਲ।
ਨਾ, ਉਹ ਟੂਟੀ ਤੇ ਉਹ ਚਾਬੀ ਵਿੱਚ।
ਹੁੰਦਾ ਠੀਕ ਹੈ ਦਸ ਦੀ।
ਲੈ ਕੇ ਜਾਣੀ ਹੁਣ।
ਅਠਾਈ ਸੌ ਪੰਜਾਹ।
ਅਠਾਈ ਸੌ ਪੰਜਾਹ।
ਪੰਜਾਹ। ਚਾਰ ਹਜ਼ਾਰ ਐਮ ਆਰ ਪੀ।
ਇਹ ਟੂਟੀ ਵਗੈਰਾ ਜਿੱਦਾਂ ਉਹ ਤਾਂ ਨਾ ਕਰੂਗੀ, ਮਤਲਬ ਕਿ ਜੇ ਤੂੰ ਕਹਿ ਦੋ ਵੀ ਲੀਕ ਵਗੈਰਾ ਜਿਹਨੂੰ ਕਹਿ ਦੋ, ਸਹੀ ਰਹੂਗੀ ਨਾ?
ਰੱਖਣੀ ਕਿੱਥੋਂ ਫਿਰ?
ਵਿੱਚ ਹੀ ਆ ਟੂਟੀ, ਦਿਖਾ ਦਿਓ ਟੂਟੀ ਹੈ ਕਿੱਦਾਂ ਦੀ, ਸਟੀਲ ਦੀ ਆ ਵੀ ਨਾਲ।
ਤੁਸੀਂ ਤੁਸੀਂ ਰੱਖਣੀ ਕਿੱਥੇ ਹੈ?
ਇਹ ਸਾਡੀ ਜਗ੍ਹਾ ਵਾ, ਉੱਥੇ ਭੰਡਾਰਾ ਹੁੰਦਾ।
ਦਰਬਾਰ ਤੇ ਲੈਣੀ ਹੈ?
ਹਾਂਜੀ ਹਾਂਜੀ, ਪਾਠੀਆਂ ਨੂੰ ਅਸੀਂ ਜਿੱਦਾਂ ਚਾਹ ਵਗੈਰਾ ਉਹਨਾਂ ਵਾਸਤੇ ਪਾਉਣ ਨੂੰ।
ਰੁਕੋ ਫਿਰ ਮੈਂ ਦੱਸਦਾ ਜੀ। ਉਹ ਦਰਬਾਰ ਵਾਸਤੇ ਸਿਲਵਰ ਦੀ ਕੇਤਲੀ ਚਾਹ ਵਰਤਾਉਣ ਵਾਲੀ, ਚਾਹ ਵਰਤਾਉਣ ਵਾਸਤੇ।
ਸਿਲਵਰ ਦੀ, ਹਾਂਜੀ, ਕੇਤਲੀ ਚਾਹ ਵਾਸਤੇ
ਆ ਦਈਏ।
ਸਹੀ ਆ। ਕੀ ਰੇਟ ਇਹਦਾ ਭਾਜੀ?
ਆਵਾਂ ਕਿੰਨੇ ਦੀ ਪੈਣੀ ਹੈ? ਜੀ ਨੰਬਰ ਲੱਗੇ।
ਸੋਲਾਂ ਸੌ ਨੰਬਰ ਹੁੰਦੀ ਹੈ।
ਹੂੰ।
ਪੁੱਛੋ, ਸੋਲਾਂ ਸੌ ਨੰਬਰ ਹੀ ਹੁੰਦੀ ਹੈ।
ਸਾਢੇ ਸੋਲਾਂ।
ਇਹ ਦੋ ਹੋ ਗਈਆਂ ਨਾ, ਦੋ ਲੈ ਲਈਆਂ, ਦੋਨੇ ਖਰਾਬ ਹੋ ਗਈਆਂ ਨਾ ਉਹ ਵਾਲੀਆਂ।
ਚਾਰ ਆ, ਉਹ ਤਾਂ ਦੋ ਖਰਾਬ ਹੋ ਗਈਆਂ, ਦੋ ਸਹੀ ਆ।
ਦੋ ਚੱਲ ਹੈਗੀਆਂ,
ਛੋਟਾ ਲਫਾਫਾ ਲੈਣਾ।
ਦੋ ਹੋ ਗਈਆਂ। ਇਹ ਵਾਲੇ ਸਹੀ ਆ ਥਾਲ।
ਅੱਜ ਕੱਲ੍ਹ ਕਿਤੇ ਵੀ ਚੱਲ ਜਾਓ, ਤੁਹਾਨੂੰ ਆਹੀ ਮਿਲੂ।
ਨਹੀਂ, ਪੁਰਾਣੇ ਅਸੀਂ ਦੇ ਜਾਂਗੇ ਸਾਰੇ ਨਾ। ਪਹਿਲਾਂ ਗੋਲ ਹੁੰਦੇ ਸੀ ਨਾ, ਤੇ ਕੌਲੀ ਵੀ ਇੰਨੀ ਉਹ ਡੀਪ ਨਹੀਂ ਹੁੰਦੀ, ਉਥਲੀ ਜਿਹੀ ਆ ਥੋੜੀ। ਤੇ
ਫਿਰ ਇੱਕ ਪਰ ਪੀਸ ਦੀ ਪ੍ਰਾਈਸ ਕਿੰਨੀ ਹੋਊਗੀ?
ਇਹ ਉਦੋਂ ਪੁੱਛਿਆ ਸੀ ਮੈਂ, ਪਤਾ ਨਹੀਂ ਕਿੰਨੇ, ਇੱਕ ਸੌ ਵੀਹ ਦਾ ਕਿਹਾ ਸੀ, ਕਿੰਨੇ ਦਾ? ਨਹੀਂ,
ਇਹ ਇੱਕ ਸੌ ਸੱਠ ਪੈਂਹਠ ਵੇਚੀਦਾ ਵਾ।
ਹਾਂ,
ਸਿੰਗਲ ਸਿੰਗਲ ਪਾ ਦੇਣਾ ਕਿ ਇੱਕ ਲਫਾਫੇ?
ਨਾ, ਦੋਨੇ ਇਕੱਠੀਆਂ ਪੈ ਜਾਣ ਤਾਂ ਇਹ ਤੁਹਾਨੂੰ ਪੈ ਜੂਗਾ।
ਲੈ ਕੇ ਜਾਣੇ ਸਹੀ ਹੈ ਉਹ ਦਾਲ ਪਾਉਣ ਨੂੰ। ਹੁਣ ਲੈ ਲਈ ਜੀ ਆਪਾਂ ਗਰੋਸਰੀ। ਰਿਜ਼ਲਟ ਆਇਆ ਹੀ ਨਹੀਂ ਹਜੇ ਤੱਕ। ਮਨੀ ਦਾ ਮੂੰਹ ਹੋਰ ਤਰ੍ਹਾਂ ਹੋਇਆ ਪਿਆ। ਕਨਫਰਮ ਹੈ ਰਿਜ਼ਲਟ ਅੱਜ ਆਉਣਾ
ਸਾਰੇ ਪਾਸੇ ਡੇਟ ਅੱਜ ਦੀ ਆ।
ਹੈ?
ਸਾਰੇ ਪਾਸੇ ਡੇਟ ਅੱਜ ਦੀ ਆ।
ਅੱਜ ਦੀ ਆ ਬਈ, ਹੋ ਸਕਦਾ ਥੋੜਾ ਉਹ ਟਾਈਮ ਲੱਗਦਾ ਹੋਊਗਾ। ਵੈਬਸਾਈਟ ਖੁੱਲ੍ਹਦੀ ਨਾ
ਚਲੋ।
ਜਿੰਨੀ ਸਾਨੂੰ ਉਹ ਆ, ਮਤਲਬ ਕਿ ਜਲਦੀ ਜਲਦੀ ਰਿਜ਼ਲਟ ਦਾ ਪਤਾ ਲੱਗੇ, ਓਨਾ ਹੀ ਉਹ ਪਤਾ ਹੀ ਨਹੀਂ ਲੱਗਣ ਦਿਆ ਹਜੇ। ਰਾਤ ਨੂੰ ਸਿਰ ਖਪਾਈ ਕਰਦੇ ਆ, ਫਿਰ ਕੱਲ੍ਹ ਨੂੰ ਦੱਸਦੇ ਤੁਹਾਨੂੰ ਰਿਜ਼ਲਟ ਦਾ। ਮਨੀ ਦਾ ਮੂੰਹ।
ਚਲੋ ਜੀ, ਇਹਦੇ ਨਾਲ ਹੀ ਅੱਜ ਦਾ ਵਲੌਗ ਅਸੀਂ ਹੰਗਰੀ ਪੁਆਇੰਟ ਵਿਖੇ ਹੀ ਤੁਹਾਡਾ ਕਰਦੇ ਹਾਂ ਐਂਡ, ਤੇ ਫਿਰ ਮਿਲਾਂਗੇ। ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਬਾਏ ਬਾਏ, ਫਿਰ ਮਿਲਾਂਗੇ।